ਜਿਹੜੀਆਂ ਇਬਰਾਹਿਮ, ਇਸਮਾਇਲ, ਇਸਹਾਕ, ਯਾਕੂਬ, ਮੂਸਾ, ਈਸਾ ਤੇ ਹੋਰਨਾਂ ਪੈਗੰਬਰਾਂ ਨੂੰ ਰੱਬ ਵੱਲੋਂ ਦਿੱਤੀਆਂ ਗਈਆਂ। ਸੱਚੇ ਮੁਸਲਮਾਨ ਕਹਿੰਦੇ ਉਹਨਾਂ ਵਿਚਾਲੇ ਕਦੇ ਕੋਈ ਵਿਤਕਰਾ ਨਹੀਂ ਕਰਦੇ। ਦੂਜਾ ਸਿਧਾਂਤ ਹੈ, ਹਰ ਮਨੁੱਖ ਦ੍ਰਿੜਤਾ ਨਾਲ ਇਹ ਵਿਸ਼ਵਾਸ ਕਰੇ ਕਿ ਅੱਲਾਹ ਕੇਵਲ ਇੱਕੋ ਹੀ ਹੈ, ਉਹੀ ਬੇਪਰਵਾਹ ਹੈ, ਬਾਕੀ ਸਭ ਉਹਦੇ ਮੁਹਤਾਜ ਨੇ। ਕੋਈ ਹੋਰ ਦੇਵੀ ਦੇਵਤਾ ਜਾਂ ਕੋਈ ਹੋਰ ਮੂਰਤੀ ਉਹਦੇ ਬਰਾਬਰ ਨਹੀਂ ਹੈ। ਇਸ ਲਈ ਸਵੇਰੇ ਸ਼ਾਮ ਉਸ ਇੱਕੋ ਇੱਕ ਬੇਪਰਵਾਹ ਅੱਲਾਹ ਦੀ ਇਕਾਗਰਚਿਤ ਬੰਦਗੀ ਕੀਤੀ ਜਾਵੇ। ਤੀਜਾ ਸਿਧਾਂਤ ਹੈ, ਕਹਿੰਦੇ ਨਮਾਜ਼ ਕਾਇਮ ਕੀਤੀ ਜਾਵੇ। ਹਰ ਮਨੁੱਖ ਦਿਹਾੜੀ 'ਚ ਪੰਜ ਵਾਰ ਸਤਿਕਾਰ ਵਾਲੀ ਮਸੀਤ ਵੱਲ ਮੂੰਹ ਕਰਕੇ ਮੂੰਹ ਭਾਰ ਹੋ ਕੇ ਸਿਜਦੇ 'ਚ ਅੱਲਾਹ ਅੱਗੇ ਡੰਡੌਤ ਬੰਦਨਾ ਕਰੇ ਤੇ ਉਸ ਦੀ ਉਸਤਤ ਤੇ ਵਡਿਆਈ ਦਾ ਵਰਣਨ ਕਰੇ। ਚੌਥਾ ਸਿਧਾਂਤ ਹੈ, ਜ਼ਕਾਤ ਦਿਓ। ਜ਼ਕਾਤ ਇੱਥੇ ਸਾਧ ਸੰਗਤ ਜੀ ਦਸਵੰਧ ਨੂੰ ਕਿਹਾ ਗਿਆ। ਹਰ ਮਨੁੱਖ ਕਹਿੰਦੇ ਆਪਣੀ ਮਰਜ਼ੀ ਨਾਲ ਆਪਣੀ ਕਮਾਈ ਚੋਂ ਕੱਢ ਕੇ ਅੱਲਾਹ ਦੇ ਦਰਸਾਏ ਸ਼ੁਭ ਕੰਮਾਂ ਤੇ ਖਰਚ ਕਰੇ, ਅਹਿਸਾਨ ਨਾ ਜਤਾਵੇ, ਨਾ ਹੀ ਦਿਖਾਵਾ ਕਰੇ। ਕਹਿੰਦੇ ਨੇਕੀ ਕਮਾਉਣ ਦੇ ਲਾਲਚ ਦਿੱਤਾ ਜ਼ਕਾਤ ਕਿਸੇ ਕੰਮ ਨਹੀਂ ਆਉਂਦਾ। ਪੰਜਵਾਂ ਸਿਧਾਂਤ ਹੈ, ਕਹਿੰਦੇ ਨੇਕ ਕੰਮ ਕਰੋ ਤੇ ਅੱਲਾਹ ਦੀ ਨਾਰਾਜ਼ਗੀ ਤੋਂ ਬਚੋ। ਅੱਲਾਹ ਦੇ ਰਾਹ 'ਚ ਬਿਨਾਂ ਦਿਖਾਵਾ ਕੀਤੇ ਲੋੜਵੰਦਾਂ ਤੇ ਮੁਹਤਾਜਾਂ ਨੂੰ ਦਾਨ ਪੁੰਨ ਕਰੋ। ਜੋ ਪ੍ਰਣ ਕਰੋ ਉਹ ਪੂਰਾ ਕਰੋ। ਕਰੜਾਈ ਤੇ ਕਸ਼ਟ ਦੇ ਸਮੇਂ ਸੱਚਾਈ ਤੇ ਕੂੜ ਦੀ ਜੰਗ 'ਚ ਸਬਰ ਤੋਂ ਕੰਮ ਲਓ। ਕਿਸੇ ਨਾਲ ਵਿਸ਼ਵਾਸਘਾਤ ਨਾ ਕਰੋ। ਕਿਸੇ ਵੱਲੋਂ ਕੀਤਾ ਅਹਿਸਾਨ ਕਦੇ ਨਾ ਭੁੱਲੋ। ਕਿਸੇ ਕਿਸਮ ਦਾ ਵੀ ਹੰਕਾਰ ਨਾ ਕਰੋ। ਛੇਵਾਂ ਸਿਧਾਂਤ ਹੈ, ਕਹਿੰਦੇ ਸਦਾ ਇਨਸਾਫ ਕਰੋ ਤੇ ਇਨਸਾਫ ਦੀ ਗੱਲ ਕਰੋ। ਆਪੋ ਵਿੱਚ ਕਹਿੰਦੇ ਇੱਕ ਦੂਜੇ ਦੇ ਧਨ ਪਦਾਰਥ ਅਣਹੱਕੇ ਢੰਗ ਨਾਲ ਨਾ ਖਾਓ। ਸਦਾ ਕਹਿੰਦੇ ਗੱਲ ਸਿੱਧੀ ਤੇ ਸਾਫ਼ ਕਰੋ, ਕਦੇ ਸੱਚਾਈ ਤੋਂ ਪਾਸਾ ਨਾ ਵੱਟੋ। ਅਮਾਨਤਾਂ ਅਮਾਨਤ ਵਾਲਿਆਂ ਨੂੰ ਨੇਕ ਨੀਅਤ ਨਾਲ ਵਾਪਸ ਕਰੋ। ਜਦੋਂ ਲੋਕਾਂ ਵਿਚਾਲੇ ਫੈਸਲਾ ਕਰੋ ਤਾਂ ਨਿਆਂ-ਪੂਰਵਕ ਕਰੋ, ਭਾਵੇਂ ਕਿਸੇ ਨਾਲ ਕਿੰਨੀ ਵੀ ਨੇੜਤਾ ਹੋਵੇ ਜਾਂ ਦੁਸ਼ਮਣੀ। ਜੇ ਕਹਿੰਦੇ ਈਮਾਨ ਵਾਲੇ ਆਪੋ 'ਚ ਲੜ ਪੈਣ ਤਾਂ ਉਹਨਾਂ ਦੀ ਸੁਲ੍ਹਾ ਕਰਾਓ, ਤੇ ਜੇ ਇੱਕ ਧੜਾ ਦੂਜੇ ਨਾਲ ਧੱਕਾ ਕਰੇ ਤਾਂ ਨਿਰਪੱਖ ਤੇ ਬੇਖੌਫ ਹੋ ਕੇ ਨਿਆਂ ਕਰੋ। ਮਿਣ ਕੇ ਦੇਣਾ ਹੋਵੇ ਤਾਂ ਮਿਣ ਕੇ ਪੂਰਾ ਦਿਓ, ਤੋਲ ਕੇ ਦੇਣਾ ਹੋਵੇ ਤਾਂ ਤੱਕੜੀ ਦੀ ਡੰਡੀ ਸਿੱਧੀ ਰੱਖ ਕੇ ਤੋਲਿਆ ਜਾਵੇ। ਹਰੇਕ ਨੂੰ ਉਸ ਦਾ ਪੂਰਾ ਹੱਕ ਦਿਓ। ਸੱਤਵਾਂ ਸਿਧਾਂਤ ਹੈ, ਕਹਿੰਦੇ ਹਰ ਇੱਕ ਨਾਲ ਸੋਹਣਾ ਵਰਤਾਰਾ ਕਰੋ। ਜੇ ਤੁਹਾਡੇ ਮਾਪਿਆਂ ਚੋਂ ਕਹਿੰਦੇ ਕੋਈ ਬਿਰਧ ਅਵਸਥਾ 'ਚ ਤੁਹਾਡੇ ਕੋਲ ਰਹੇ ਤਾਂ ਜ਼ਰਾ ਜਿੰਨੀ ਵੀ ਸੀ ਨਾ ਕਰੋ, ਨਾ ਹੀ ਉਹਨਾਂ ਨੂੰ ਕਦੇ ਝਿੜਕ ਕੇ ਜਵਾਬ ਦਿਓ, ਸਗੋਂ ਉਹਨਾਂ ਨਾਲ ਨਿਮਰਤਾ ਤੇ ਸਤਿਕਾਰ ਨਾਲ ਗੱਲ ਕਰੋ ਤੇ ਉਹਨਾਂ ਦੇ ਅੱਗੇ ਸਦਾ ਨਿਮਗੇ ਰਹੋ ਤੇ ਉਹਨਾਂ ਦੀਆਂ ਇਲਾਹੀ ਤੇ ਅਣਮੁੱਲੀਆਂ ਅਸੀਸਾਂ ਹਾਸਲ ਕਰੋ। ਅੱਠਵਾਂ ਸਿਧਾਂਤ ਕਹਿੰਦੇ ਜੀਵਨ ਵਿੱਚ ਨਰਮੀ ਤੇ ਖਿਮਾ ਦੀ ਨੀਤੀ ਅਪਣਾਓ। ਗਰੀਬੀ ਤੋਂ ਭੈਭੀਤ ਹੋ ਕੇ ਆਪਣੀ ਸੰਤਾਨ ਦੀ ਹੱਤਿਆ ਨਾ ਕਰੋ। ਅਸ਼ਲੀਲ ਗੱਲਾਂ ਤੇ ਅਸ਼ਲੀਲ ਕੰਮਾਂ ਦੇ ਨੇੜੇ ਨਾ ਜਾਓ। ਵਿਭਚਾਰ ਨਾ ਕਰੋ। ਕੁਰਾਨ ਦੇ ਅਨੁਸਾਰ ਕਹਿੰਦੇ ਵਿਭਚਾਰ, ਨੰਗੇਜ਼ਪਨ, ਮੁੰਡਾਬਾਜ਼ੀ, ਝੂਠਾ ਦੋਸ਼ ਥੱਪਣਾ, ਪਿਓ ਦੀ ਵਿਆਹੁਤਾ ਨਾਲ ਨਿਕਾਹ ਕਰਨਾ ਤੇ ਹਦੀਸ ਅਨੁਸਾਰ ਚੋਰੀ ਕਰਨਾ, ਸ਼ਰਾਬ ਪੀਣਾ ਤੇ ਭੀਖ ਮੰਗਣਾ, ਇਹ ਕਹਿੰਦੇ ਅਸ਼ਲੀਲ ਕੰਮਾਂ ਦੇ ਵਿੱਚ ਸ਼ਾਮਿਲ ਹੈ। ਸਮਾਜ ਦੇ ਵਿੱਚ ਕਹਿੰਦੇ ਨਿਮਰਤਾ ਦੇ ਨਾਲ ਵਿਚਰੋ, ਧਰਤੀ ਤੇ ਆਕੜ ਕੇ ਨਾ ਤੁਰੋ। ਤੁਸੀਂ ਨਾ ਕਹਿੰਦੇ ਧਰਤੀ ਨੂੰ ਪਾੜ ਸਕਦੇ ਹੋ, ਨਾ ਹੀ ਪਹਾੜਾਂ ਦੀ ਉਚਾਈ ਨੂੰ ਬੁੱਝ ਸਕਦੇ ਹੋ। ਨੌਵਾਂ ਹੁਣ ਸਿਧਾਂਤ ਹੈ ਕਿ ਆਖਰਤ ਦੇ ਦਿਹਾੜੇ 'ਚ ਪੂਰਨ ਵਿਸ਼ਵਾਸ ਰੱਖੋ। ਆਖਰਤ ਯਾਨੀ ਸਾਧ ਸੰਗਤ ਜੀ ਇੱਥੇ ਕਿਆਮਤ ਨੂੰ ਕਿਹਾ ਗਿਆ, ਮਤਲਬ ਜੋ ਮਰਨ ਤੋਂ ਬਾਅਦ ਪਰਲੋਕ ਦੇ ਬਾਰੇ 'ਚ ਇੱਥੇ ਗੱਲ ਕੀਤੀ ਗਈ ਹੈ ਕਿ ਉਹਦੇ ਵਿੱਚ ਪੂਰਨ ਵਿਸ਼ਵਾਸ ਰੱਖਣਾ ਹੈ। ਉਸ ਦਿਹਾੜੇ ਕਹਿੰਦੇ ਅੱਲਾ ਦੀ ਸਵੱਲੀ ਨਜ਼ਰ ਹਾਸਲ ਕਰਨ ਲਈ ਜੀਵਨ ਨੂੰ ਸ਼ਾਂਤੀਪੂਰਵਕ ਸਰਬੱਤ ਦਾ ਭਲਾ ਮੰਗਦੇ ਹੋਏ ਖੁਸ਼ੀਆਂ ਨਾਲ ਹੰਢਾਓ। ਜੇ ਕੋਈ ਕਹਿੰਦੇ ਆਦਰ ਸਤਿਕਾਰ ਨਾਲ ਤੁਹਾਨੂੰ ਸਲਾਮ ਕਰੇ ਤਾਂ ਉਹਨੂੰ ਉਸ ਤੋਂ ਵੀ ਵੱਧ ਸੋਹਣੇ ਢੰਗ ਨਾਲ ਜਵਾਬ ਦਿਓ। ਇੱਕ ਦੂਜੇ ਦਾ ਮਜ਼ਾਕ ਨਾ ਉਡਾਓ।